ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਅੱਜ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਨਵੀਂ ਕਿਤਾਬ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਜਾਰਜ ਕਾਰਮਾਈਕਲ ਸਮਿਥ ਹੈ ਅਤੇ ਇਸ ਦਾ ਅਨੁਵਾਦ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਹ ਜੋ ਲੇਖਕ ਅੰਗਰੇਜ਼ ਹੈ, ਇਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਖੁਫੀਆ ਵਿਭਾਗ ਵਿੱਚ ਅਫਸਰ ਸੀ। ਇਸ ਨੇ ਖੁਫੀਆ ਰਿਪੋਰਟਾਂ ਹਿਸਾਬ ਨਾਲ ਕਿਤਾਬ ਲਿਖੀ ਹੈ ਕਿ ਕਿੱਦਾਂ ਡੋਗਰਿਆਂ ਨੇ, ਗੱਦਾਰਾਂ ਨੇ ਕੁਝ ਲਾਲਚਾਂ ਲਈ ਖਾਲਸਾ ਰਾਜ ਦਾ ਬੇੜਾ ਡੋਬ ਦਿੱਤਾ, ਕਿੱਦਾਂ ਮਹਾਰਾਜਾ ਰਣਜੀਤ ਸਿੰਘ ਦੇ ਸਾਰੇ ਪਰਿਵਾਰ ਦੇ ਇਕੱਲੇ ਇਕੱਲੇ ਜੀਅ ਦਾ ਕਿਵੇਂ ਡੋਗਰਿਆਂ ਵੱਲੋਂ ਕਤਲ ਕੀਤਾ ਗਿਆ। ਪਿਛਲੇ ਅਧਿਆਇ ਵਿੱਚ ਤੁਸੀਂ ਸੁਣਿਆ ਕਿ ਕਿੱਦਾਂ ਲਾਲ ਸਿੰਘ ਜੋ ਵਜ਼ੀਰ ਹੁੰਦਾ ਹੈ, ਕਿੱਦਾਂ ਉਹ ਚੱਲਦੀ ਜੰਗ ਵਿੱਚੋਂ ਹੀ ਭੱਜ ਜਾਂਦਾ ਹੈ, ਗੱਦਾਰੀ ਕਰ ਜਾਂਦਾ ਹੈ। ਔਰ ਅੱਗੇ ਅਧਿਆਇ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਜ਼ਰੂਰ ਕਰਨਾ ਔਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਅੱਗੇ ਸ਼ੁਰੂ ਕਰਦੇ ਹਾਂ। ਉਸ ਨੇ ਸਰਦਾਰ ਤੇਜ਼ਾ ਸਿੰਘ ਨੂੰ ਵੀ ਸੁਨੇਹਾ ਭੇਜ ਦਿੱਤਾ ਕਿ ਇਹ ਇਹਨਾਂ ਬੰਦਿਆਂ ਨੂੰ ਇੱਕ ਥਾਂ ਇਕੱਠੇ ਰੱਖਿਆ ਜਾਵੇ ਅਤੇ ਟੋਲੀਆਂ ਵਿੱਚ ਵਾਪਸ ਪਰਤਣ ਤੋਂ ਰੋਕਿਆ ਜਾਵੇ। ਫੌਜ ਦਾ ਧਿਆਨ ਹੋਰ ਪਾਸੇ ਲਾਉਣ ਲਈ ਇੱਕ ਯੋਜਨਾ ਤਿਆਰ ਕੀਤੀ ਗਈ ਤਾਂ ਕਿ ਉਹ ਰਾਣੀ ਅਤੇ ਉਸਦੇ ਸਲਾਹਕਾਰਾਂ ਤੋਂ ਬਦਲਾ ਲੈਣ ਬਾਰੇ ਕੋਈ ਸਾਜ਼ਿਸ਼ ਰਚ ਹੀ ਨਾ ਸਕਣ। ਫੌਜ ਵਿੱਚ ਇਹ ਖਬਰ ਫੈਲਾ ਦਿੱਤੀ ਗਈ ਕਿ ਰਣਜੋਧ ਸਿੰਘ ਨੇ ਲੁਧਿਆਣੇ ਉੱਪਰ ਹਮਲਾ ਕਰਕੇ ਲੁਧਿਆਣਾ ਸ਼ਹਿਰ ਅਤੇ ਛਾਉਣੀ ਨੂੰ ਸਾੜ ਦਿੱਤਾ ਹੈ। ਅਸਲ ਵਿੱਚ ਅਜਿਹਾ ਕੁਝ ਵੀ ਨਹੀਂ ਵਾਪਰਿਆ ਸੀ। ਸਰਦਾਰ ਰਣਜੋਧ ਸਿੰਘ ਤਾਂ ਫਿਲੌਰ ਨੇੜੇ ਡੇਰਾ ਲਾਈ ਬੈਠਾ ਸੀ ਅਤੇ ਉੱਥੋਂ ਹਿੱਲਿਆ ਤੱਕ ਨਹੀਂ ਸੀ। ਇਹ ਅਫਵਾਹ ਹਰੀਕੇ ਪੱਤਣ ਬੈਠੀ ਫੌਜ ਵਿੱਚ ਬੜੇ ਅਸਰਦਾਰ ਢੰਗ ਨਾਲ ਫੈਲਾਈ ਗਈ ਅਤੇ ਇਸ ਦੇ ਨਾਲ ਰਾਣੀ ਵੱਲੋਂ ਇੱਕ ਸੰਦੇਸ਼ ਵੀ ਸ਼ਾਮਲ ਕਰ ਦਿੱਤਾ ਗਿਆ, ਜਿਸ ਵਿੱਚ ਰਾਣੀ ਨੇ ਉਹਨਾਂ ਦੀ ਕਾਇਰਤਾ ਅਤੇ ਗੈਰ ਸਰਗਰਮ ਰਹਿਣ 'ਤੇ ਲਾਹਨਤਾਂ ਪਾਈਆਂ ਸਨ। ਰਣਜੋਧ ਸਿੰਘ ਅਤੇ ਉਸ ਦੀ ਫੌਜ ਤੋਂ ਸਬਕ ਹਾਸਲ ਕਰਨ ਲਈ ਆਖਿਆ ਗਿਆ ਸੀ। ਇਹ ਸੁਨੇਹਾ ਇੱਕ ਤਰ੍ਹਾਂ ਦਾ ਵਿਅੰਗ ਸੀ, ਜਿਸ ਰਾਹੀਂ ਰਾਣੀ ਨੇ ਫੌਜ ਨੂੰ ਉਤਸ਼ਾਹਿਤ ਕੀਤਾ ਸੀ ਕਿ ਉਹ ਫੌਰਨ ਦਰਿਆ ਪਾਰ ਕਰ ਜਾਣ ਅਤੇ ਬ੍ਰਿਟਿਸ਼ ਫੌਜ ਉੱਤੇ ਹਮਲਾ ਕਰ ਦੇਣ। ਇਸ ਸੰਦੇਸ਼ ਦਾ ਉਹ ਪ੍ਰਭਾਵ ਨਾ ਪੈ ਸਕਿਆ ਜਿਸ ਦੀ ਉਮੀਦ ਕੀਤੀ ਗਈ। ਇਸੇ ਦੌਰਾਨ ਰਾਜਾ ਲਾਲ ਸਿੰਘ ਫੌਜ ਵਿੱਚ ਵਾਪਸ ਆ ਰਲਿਆ, ਪਰ ਉਹ ਫੌਜ ਤੋਂ ਪੂਰਾ ਸੁਚੇਤ ਰਹਿੰਦਾ ਸੀ। ਉਸ ਦਾ ਇਹ ਵਿਸ਼ਵਾਸ ਪਤਾ ਨਹੀਂ ਕਿੰਨਾ ਕੁ ਠੀਕ ਸੀ ਕਿ ਜੇਕਰ ਉਹ ਫੌਜ ਦੇ ਅੜਿੱਕੇ ਚੜ੍ਹ ਗਿਆ ਤਾਂ ਫੌਜ ਉਸ ਨੂੰ ਮਾਰ ਸੁੱਟੇਗੀ। ਇਸ ਸਮੇਂ ਦੌਰਾਨ ਫੌਜ ਬਿਲਕੁਲ ਵਿਹਲੀ ਨਹੀਂ ਬੈਠੀ ਸੀ। ਦੋ ਯੂਰਪੀਅਨ ਇੰਜੀਨੀਅਰਾਂ ਸਿਗਨਰ ਹਰਬਨ ਸਪੈਨਿਸ਼ ਅਤੇ ਮੌਨਸਰ ਮਾਊਟਨ ਫਰੈਂਚ ਨੂੰ ਛਾਉਣੀ ਵਿੱਚ ਬੁਲਾ ਕੇ ਉਹਨਾਂ ਨਾਲ ਮਸ਼ਵਰਾ ਕੀਤਾ ਗਿਆ ਕਿ ਬ੍ਰਿਟਿਸ਼ ਸੈਨਾ ਦੇ ਹਮਲੇ ਦੀ ਸੂਰਤ ਵਿੱਚ ਛਾਉਣੀ ਨੂੰ ਮਜ਼ਬੂਤ ਕਿਵੇਂ ਬਣਾਇਆ ਜਾਵੇ।
ਉਹਨਾਂ ਇੰਜੀਨੀਅਰਾਂ ਤੋਂ ਦਰਿਆ ਦੇ ਖੱਬੇ ਕਿਨਾਰੇ 'ਤੇ ਬੇੜੀਆਂ ਦੇ ਪੁਲ ਦੇ ਨੇੜੇ ਦੇ ਦਰਿਆਈ ਪੱਤਣ ਦੀ ਜ਼ਮੀਨ ਦਾ ਸਰਵੇਖਣ ਕਰਵਾਇਆ ਗਿਆ ਅਤੇ ਯੁੱਧ ਦੀਆਂ ਲੋੜਾਂ ਅਨੁਸਾਰ ਜ਼ਮੀਨ ਦੀ ਮਜ਼ਬੂਤੀ ਵਧਾਉਣ ਲਈ ਡਿਜ਼ਾਈਨ ਤਿਆਰ ਕਰਵਾਇਆ ਗਿਆ। ਇਸ ਡਿਜ਼ਾਈਨ ਉੱਪਰ ਫੌਜ ਤਨਦੇਹੀ ਨਾਲ ਦਿਨ ਰਾਤ ਇੱਕ ਕਰਕੇ ਲੱਗੀ ਰਹੀ। ਕਿੰਨੇ ਹੀ ਦਿਨ ਤੋਂ ਫੌਜ ਵਿਹਲੀ ਬੈਠੀ ਇੱਕ ਦੂਜੇ ਦੇ ਮੂੰਹ ਵੱਲ ਦੇਖਦੀ ਰਹੀ। ਅੰਗਰੇਜ਼ੀ ਫੌਜ ਦੁਆਰਾ ਕੀਤੇ ਜਾਣ ਵਾਲੇ ਸੰਭਾਵਿਕ ਹਮਲੇ ਨਾਲ ਟੱਕਰ ਲੈਣ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਜਾ ਚੁੱਕੀਆਂ ਸਨ। ਇਸ ਸਮੇਂ ਦੌਰਾਨ ਆਲੀਵਾਲ ਦੀ ਜੰਗ ਲੜੀ ਗਈ। ਪਹਿਲਾਂ ਰਣਜੋਧ ਸਿੰਘ ਦਾ ਪਲੜਾ ਭਾਰੀ ਰਿਹਾ, ਪਰ ਬਾਅਦ ਵਿੱਚ ਲੁਧਿਆਣਾ ਤੋਂ ਭੇਜੀ ਗਈ ਫੌਜ ਨੇ ਉਸ ਦੀ ਫੌਜ ਨੂੰ ਖਦੇੜ ਦਿੱਤਾ। ਬਹੁਤ ਖੂਨ ਖਰਾਬਾ ਹੋਇਆ। ਇਸ ਹਾਰ ਦੀ ਖ਼ਬਰ ਨੇ ਦੋਵੇਂ ਥਾਈਂ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ, ਦਰਬਾਰ ਵਿੱਚ ਵੀ ਅਤੇ ਫੌਜੀ ਕੈਂਪ ਵਿੱਚ ਵੀ। ਹੁਣ ਫੌਜ ਨੂੰ ਆਪਣੀ ਵੱਡੀ ਗਿਣਤੀ ਅਤੇ ਮਜ਼ਬੂਤ ਸਥਿਤੀ ਵਾਲੀ ਵਾਲੀਆਂ ਗੱਲਾਂ ਫਰਜ਼ੀ ਜਿਹੀਆਂ ਨਜ਼ਰ ਆਉਣ ਲੱਗੀਆਂ। ਉਹਨਾਂ ਨੂੰ ਆਪਣਾ ਆਪ ਹਾਰ ਦੇ ਮੂੰਹ ਹਾਰ ਦੇ ਮੌਤ ਦੇ ਮੂੰਹ 'ਚ ਆਇਆ ਮਹਿਸੂਸ ਹੋ ਰਿਹਾ ਸੀ। ਉਹਨਾਂ ਨੂੰ ਆਪਣੇ ਆਗੂਆਂ ਉੱਪਰ ਕੋਈ ਵਿਸ਼ਵਾਸ ਨਾ ਰਿਹਾ। ਉਹਨਾਂ ਨੂੰ ਆਪਣੇ ਬਚਾਅ ਦਾ ਬਸ ਇੱਕੋ ਇੱਕ ਰਸਤਾ ਨਜ਼ਰ ਆ ਰਿਹਾ ਸੀ। ਇਹ ਰਸਤਾ ਸੀ ਰਾਜਾ ਗੁਲਾਬ ਸਿੰਘ ਨੂੰ ਆਪਣਾ ਆਗੂ ਬਣਾ ਲੈਣ ਦਾ ਰਸਤਾ। ਰਾਜਾ ਗੁਲਾਬ ਸਿੰਘ ਦੇ ਦਿੱਤੇ ਵਾਅਦੇ ਅਨੁਸਾਰ ਹੁਣ ਉਹ ਹੀ ਮੌਕਾ ਸੰਭਾਲ ਸਕਦਾ ਸੀ। ਫੌਜ ਦੀ ਇੱਛਾ ਅਨੁਸਾਰ ਰਾਜਾ ਗੁਲਾਬ ਸਿੰਘ ਨੂੰ ਫੌਰੀ ਸੱਦਾ ਭੇਜ ਕੇ ਜੰਮੂ ਤੋਂ ਲਾਹੌਰ ਦਰਬਾਰ ਵਿੱਚ ਬੁਲਾਇਆ ਗਿਆ। ਰਾਜਾ ਗੁਲਾਬ ਸਿੰਘ ਫਟਾਫਟ ਆ ਗਿਆ। ਆ ਕੇ ਉਸਨੇ ਬੜਾ ਵਿਖਾਵਾ ਕੀਤਾ, ਸਾਥ ਦੇਣ ਦੇ ਬੜੇ ਵਾਅਦੇ ਕੀਤੇ, ਜਿਹੜੇ ਕਦੇ ਵੀ ਯਥਾਰਥਿਕ ਰੂਪ ਨਾ ਲੈ ਸਕੇ। ਉਹ ਆਪਣੇ ਨਾਲ ਤਿੰਨ ਹਜ਼ਾਰ ਬੰਦੇ ਅਤੇ ਬਹੁਤ ਸਾਰਾ ਰਾਸ਼ਨ ਤੇ ਗੋਲੀ ਸਿੱਕਾ ਲਿਆਇਆ ਸੀ। ਆਪਣੀ ਫੌਜ ਨੂੰ ਸਾਰੇ ਸਮਾਨ ਸਮੇਤ ਉਸਨੇ ਅੱਗੇ ਸਤਲੁਜ ਕਿਨਾਰੇ ਬੈਠੀ ਸਿੱਖ ਫੌਜ ਕੋਲ ਭੇਜ ਦਿੱਤਾ ਅਤੇ ਆਪ ਲਾਹੌਰ ਵਿੱਚ ਹੀ ਰੁਕ ਗਿਆ। ਲਾਹੌਰ ਵਿੱਚ ਰੁਕਣ ਦੇ ਉਸਨੇ ਬਹੁਤ ਸਾਰੇ ਬਹਾਨੇ ਘੜ ਲਏ। ਹੁਣ ਉਸ ਨੂੰ ਪੰਜ ਸੌ ਤੋਂ ਵੀ ਵੱਧ ਪੰਚਾਂ ਦੀ ਹਮਾਇਤ ਹਾਸਲ ਸੀ, ਜੋ ਆਖਦੇ ਸਨ ਕਿ ਰਾਜਾ ਗੁਲਾਬ ਸਿੰਘ ਨੂੰ ਵਜ਼ੀਰ ਬਣਾਇਆ ਜਾਵੇ। ਇਹ ਪੰਚ ਕਹਿੰਦੇ ਸਨ ਕਿ ਰਾਜਾ ਗੁਲਾਬ ਸਿੰਘ ਨੂੰ ਵਜ਼ੀਰ ਦੀ ਹੈਸੀਅਤ ਵਿੱਚ ਅੰਗਰੇਜ਼ਾਂ ਵਿਰੁੱਧ ਫੌਜ ਦੀ ਅਗਵਾਈ ਕਰਨ ਲਈ ਭੇਜਿਆ ਜਾਵੇ। ਉਸ ਨੇ ਪੰਚਾਂ ਦੇ ਵਿਚਾਰ ਅਨੁਸਾਰ ਚੱਲਣ ਦੀ ਸਹਿਮਤੀ ਦੇ ਦਿੱਤੀ, ਪਰ ਉਹ ਹਾਲੇ ਹੋਰ ਸ਼ਰਤਾਂ ਮਨਵਾਉਣ ਦੀ ਕੋਸ਼ਿਸ਼ ਵਿੱਚ ਸੀ। ਉਸ ਨੇ ਵਾਅਦਾ ਕੀਤਾ ਕਿ ਉਹ ਛੇਤੀ ਹੀ ਸਤਲੁਜ ਕੰਢੇ ਬੈਠੀ ਸਿੱਖ ਫੌਜ ਦੀ ਕਮਾਨ ਸੰਭਾਲਣ ਲਈ ਪਹੁੰਚੇਗਾ, ਪਰ ਉਸ ਨੇ ਨਾਲ ਹੀ ਇਹ ਵੀ ਆਖ ਦਿੱਤਾ ਕਿ ਜਿੰਨਾ ਚਿਰ ਉਹ ਵਜ਼ੀਰ ਵਜੋਂ ਫੌਜ ਦੀ ਬਾਕਾਇਦਾ ਕਮਾਨ ਨਹੀਂ ਸੰਭਾਲਦਾ, ਓਨਾ ਚਿਰ ਅੰਗਰੇਜ਼ੀ ਫੌਜ 'ਤੇ ਕੋਈ ਹਮਲਾ ਨਾ ਕੀਤਾ ਜਾਵੇ। ਸ਼ਾਇਦ ਇਹ ਵੀ ਜੰਮੂ ਦੇ ਇਸ ਸ਼ਾਤਰ ਰਾਜੇ ਦਾ ਕੋਈ ਅਗਾਊਂ ਸੰਕੇਤ ਸੀ ਕਿ ਉਸ ਨੇ ਫੌਜਾਂ ਦੀ ਕਮਾਨ ਵਿੱਚ ਲਗਾਤਾਰ ਕੀਤੀ ਜਾ ਰਹੀ ਦੇਰੀ ਨੇ ਅੰਗਰੇਜ਼ਾਂ ਦੀ ਤਾਕਤ ਨੂੰ ਹੋਰ ਮਜ਼ਬੂਤ ਹੋਣ ਦਾ ਮੌਕਾ ਦੇ ਦਿੱਤਾ। ਅੰਗਰੇਜ਼ ਹੁਣ ਹਮਲਾ ਰੋਕਣ ਵਾਲੀ ਧਿਰ ਨਾ ਰਹੇ, ਸਗੋਂ ਹਮਲਾ ਕਰਨ ਵਾਲੀ ਧਿਰ ਬਣ ਗਏ।
ਗੁਲਾਬ ਸਿੰਘ ਹਾਲੇ ਲਾਹੌਰ ਵਿੱਚ ਹੀ ਸੀ ਜਦੋਂ ਦਸ ਫਰਵਰੀ ਅਠਾਰਾਂ ਸੌ ਛਿਆਲੀ ਦੀ ਸਵੇਰ ਵੇਲੇ ਖ਼ਾਲਸਾ ਫੌਜ ਨੇ ਦਰਿਆ ਸਤਲੁਜ ਦੇ ਖੱਬੇ ਪੱਤਣ ਵੱਲ ਦੀ ਦਰਿਆ ਪਾਰ ਕਰ ਲਿਆ ਅਤੇ ਅੰਗਰੇਜ਼ੀ ਰਾਜ ਵਿੱਚ ਦਾਖਲ ਹੋ ਗਈ। ਫੌਜ ਆਖਰੀ ਕੋਸ਼ਿਸ਼ ਕਰਕੇ ਦੇਖਣਾ ਚਾਹੁੰਦੀ ਸੀ। ਭਾਵੇਂ ਫੌਜ ਦੇ ਹਾਲਾਤ ਅਜਿਹੇ ਬਣ ਚੁੱਕੇ ਸਨ ਕਿ ਸਫਲਤਾ ਦੀ ਆਸ ਘੜੀ ਬੜੀ ਘੱਟ ਸੀ, ਪਰ ਫੌਜ ਜੀ ਜਾਨ ਨਾਲ ਲੜੀ। ਇਹ ਫੈਸਲਾਕੁੰਨ ਲੜਾਈ ਸਭਰਾਉਂ ਦੇ ਸਥਾਨ 'ਤੇ ਹੋਈ। ਉਹਨਾਂ ਦੀ ਇਹ ਕੋਸ਼ਿਸ਼ ਵੀ ਅਸਫਲ ਰਹੀ। ਹੁਣ ਫੌਜ ਵਿੱਚ ਹੋਰ ਕੋਸ਼ਿਸ਼ ਕਰਨ ਦੀ ਹਿੰਮਤ ਨਹੀਂ ਬਚੀ ਸੀ। ਫੌਜ ਨਿਰਾਸ਼ ਹੋ ਚੁੱਕੀ ਸੀ। ਸਭਰਾਉਂ ਦੀ ਲੜਾਈ ਜਿੱਤਣ ਤੋਂ ਬਾਅਦ ਅੰਗਰੇਜ਼ ਫੌਜ ਸਤਲੁਜ ਦਾ ਪਾਰ ਕਰ ਗਈ ਅਤੇ ਇਸ ਅੰਗਰੇਜ਼ ਫੌਜ ਨੇ ਲਾਹੌਰ ਵੱਲ ਮਾਰਚ ਸ਼ੁਰੂ ਕਰ ਦਿੱਤਾ। ਬਿਨਾਂ ਇੱਕ ਵੀ ਗੋਲੀ ਚਲਾਇਆਂ ਅਤੇ ਬਿਨਾਂ ਕਿਸੇ ਵਿਰੋਧਤਾ ਤੋਂ ਇਹ ਜੇਤੂ ਫੌਜ ਲਗਾਤਾਰ ਅੱਗੇ ਵਧਦੀ ਗਈ। ਉੱਧਰ ਲਾਹੌਰ ਵਿੱਚ ਕੁਰਸੀ ਦੀ ਖੇਡ ਚੱਲ ਰਹੀ ਸੀ। ਪੰਚ ਰਾਜਾ ਗੁਲਾਬ ਸਿੰਘ ਨੂੰ ਵਜ਼ੀਰ ਬਣਾਉਣ ਲਈ ਤੁਲੇ ਹੋਏ ਸਨ, ਪਰ ਗੁਲਾਬ ਸਿੰਘ ਨਖਰੇ ਕਰ ਰਿਹਾ ਸੀ। ਉਹ ਹਰ ਰੋਜ਼ ਲਾਰੇ ਲਾ ਛੱਡਦਾ ਸੀ ਕਿ ਉਹ ਛੇਤੀ ਹੀ ਫੌਜ ਦੀ ਕਮਾਂਡ ਸੰਭਾਲਣ ਲਈ ਸਤਲੁਜ ਪਾਰ ਜਾਵੇਗਾ। ਇਹਨਾਂ ਪੰਚਾਂ ਦਾ ਰਾਣੀ, ਉਸ ਦੀ ਸਲਾਹਕਾਰ ਮੰਗਲਾ ਦਾਸੀ ਅਤੇ ਹੋਰਨਾਂ ਸਮਰਥਕਾਂ ਪ੍ਰਤੀ ਰਵੱਈਆ ਵੀ ਮਾੜਾ ਸੀ। ਉਹ ਰਾਣੀ ਨੂੰ ਅਤੇ ਉਸਦੇ ਇਹਨਾਂ ਸਮਰਥਕਾਂ ਨੂੰ ਇਸ ਸਾਰੇ ਦੁਖਾਂਤ ਲਈ ਜ਼ਿੰਮੇਵਾਰ ਠਹਿਰਾ ਰਹੇ ਸਨ। ਰਾਜਧਾਨੀ ਵਿੱਚ ਕੁਝ ਇਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਸਨ ਜਦੋਂ ਸਭਰਾਉਂ ਦੇ ਯੁੱਧ ਵਿੱਚ ਖ਼ਾਲਸਾ ਫੌਜ ਦੇ ਹਾਰ ਜਾਣ ਦੀ ਖ਼ਬਰ ਪਹੁੰਚ ਗਈ। ਨਾਲ ਹੀ ਇਹ ਸੂਚਨਾ ਵੀ ਮਿਲ ਗਈ ਕਿ ਬ੍ਰਿਟਿਸ਼ ਫੌਜ ਦੇਸ਼ ਅੰਦਰ ਵੜ ਚੁੱਕੀ ਹੈ ਅਤੇ ਲਾਹੌਰ ਵੱਲ ਵਧ ਰਹੀ ਹੈ। ਰਾਣੀ ਨੇ ਫੌਰਨ ਉਹਨਾਂ ਸਰਦਾਰਾਂ ਅਤੇ ਪੰਚਾਂ ਦਾ ਇਕੱਠ ਕੀਤਾ ਜੋ ਮੌਕੇ 'ਤੇ ਹਾਜ਼ਰ ਸਨ। ਉਸ ਨੇ ਹਾਜ਼ਰੀਨ ਨੂੰ ਦੱਸਿਆ ਕਿ ਫੌਜ ਦੀ ਸਹਿਮਤੀ ਅਤੇ ਫੌਜ ਵੱਲੋਂ ਮਿਲੇ ਇੱਕ ਖ਼ਤ, ਜਿਸ ਵਿੱਚ ਕਿਹਾ ਗਿਆ ਹੈ ਕਿ ਫੌਜ ਰਾਣੀ ਦਾ ਹਰ ਆਦੇਸ਼ ਮੰਨੇਗੀ, ਦੇ ਆਧਾਰ 'ਤੇ ਰਾਣੀ ਰਾਜਾ ਗੁਲਾਬ ਸਿੰਘ ਨੂੰ ਇਹ ਅਧਿਕਾਰ ਦਿੰਦੀ ਹੈ ਕਿ ਉਹ ਖ਼ਾਲਸਾ ਰਾਜ ਦੀ ਤਰਫੋਂ ਅੰਗਰੇਜ਼ ਗਵਰਨਰ ਜਨਰਲ ਨਾਲ ਮੁਲਾਕਾਤ ਕਰੇ ਅਤੇ ਉਸ ਦੇ ਪੁੱਤਰ ਮਹਾਰਾਜਾ ਦਲੀਪ ਸਿੰਘ ਦੀ ਤਰਫੋਂ ਅੰਗਰੇਜ਼ ਗਵਰਨਰ ਜਨਰਲ ਅੱਗੇ ਬੇਨਤੀ ਕਰੇ ਕਿ ਖ਼ਾਲਸਾ ਰਾਜ ਬ੍ਰਿਟਿਸ਼ ਰਾਜ ਦੀ ਅਧੀਨਤਾ ਸਵੀਕਾਰ ਕਰਨ ਲਈ ਤਿਆਰ ਹੈ। ਰਾਜਾ ਗੁਲਾਬ ਸਿੰਘ ਸਹਿਮਤ ਹੋ ਗਿਆ ਅਤੇ ਅਗਲੇ ਦਿਨ ਉਹ ਕਸੂਰ ਪਹੁੰਚ ਗਿਆ, ਜਿੱਥੇ ਬ੍ਰਿਟਿਸ਼ ਫੌਜ ਨੇ ਕੈਂਪ ਲਾਇਆ ਹੋਇਆ ਸੀ। ਉਸ ਨੇ ਬ੍ਰਿਟਿਸ਼ ਗਵਰਨਰ ਜਨਰਲ ਨਾਲ ਮੁਲਾਕਾਤ ਕੀਤੀ ਅਤੇ ਕੁਝ ਦਿਨ ਬਾਅਦ ਮਹਾਰਾਜਾ ਦਲੀਪ ਸਿੰਘ ਨੂੰ ਲਾਹੌਰ ਤੋਂ ਲਿਆਂਦਾ ਗਿਆ। ਉਸ ਤੋਂ ਰਸਮੀ ਤੌਰ 'ਤੇ ਗਵਰਨਰ ਜਨਰਲ ਦੇ ਸਾਹਮਣੇ ਐਲਾਨ ਕਰਵਾਇਆ ਗਿਆ ਕਿ ਉਹ ਆਪਣਾ ਰਾਜ ਅੰਗਰੇਜ਼ਾਂ ਦੇ ਅਧੀਨ ਕਰਨ ਲਈ ਤਿਆਰ ਹੈ। ਇਸ ਪ੍ਰਕਾਰ ਮਹਾਰਾਜਾ ਰਣਜੀਤ ਸਿੰਘ ਦੁਆਰਾ ਸਥਾਪਿਤ ਕੀਤੇ ਗਏ ਇੱਕ ਸ਼ਕਤੀਸ਼ਾਲੀ ਸਾਮਰਾਜ ਦੀ ਆਜ਼ਾਦੀ ਦਾ ਖਾਤਮਾ ਹੋ ਗਿਆ। ਇਹ ਪਹਿਲਾਂ ਹੀ ਦੱਸਿਆ ਜਾ ਚੁੱਕਾ ਹੈ ਕਿ ਜਿਹੜੀ ਖ਼ਾਲਸਾ ਫੌਜ ਸਤਲੁਜ ਕਿਨਾਰੇ ਇਕੱਠੀ ਹੋਈ ਸੀ, ਉਸ ਨੂੰ ਪੂਰਾ ਸ਼ੱਕ ਸੀ ਕਿ ਉਹਨਾਂ ਨੂੰ ਉਹਨਾਂ ਦੇ ਆਪਣੇ ਆਗੂਆਂ ਨੇ ਧੋਖੇ ਨਾਲ ਦੁਸ਼ਮਣ ਦੇ ਹੱਥ ਵਿੱਚ ਸੌਂਪ ਦਿੱਤਾ ਸੀ ਅਤੇ ਇਸ ਧੋਖਾਧੜੀ ਵਿੱਚ ਰਾਣੀ ਵੀ ਸ਼ਾਮਲ ਸੀ। ਉਹਨਾਂ ਦੇ ਆਗੂਆਂ ਦਾ, ਖਾਸ ਕਰਕੇ ਤੇਜ਼ਾ ਸਿੰਘ ਦਾ ਵਤੀਰਾ ਉਹਨਾਂ ਦੇ ਇਹਨਾਂ ਸ਼ੰਕਿਆਂ ਨੂੰ ਬਲ ਦਿੰਦਾ ਸੀ। ਉਹਨਾਂ ਕੋਲ ਇਹ ਵਿਸ਼ਵਾਸ ਕਰਨ ਦੇ ਠੋਸ ਕਾਰਨ ਮੌਜੂਦ ਸਨ ਜੋ ਇਹ ਸਪੱਸ਼ਟ ਕਰਦੇ ਸਨ ਕਿ ਇਸੇ ਸਾਜ਼ਿਸ਼ ਅਧੀਨ ਉਹਨਾਂ ਦੇ ਲਗਭਗ ਸਾਰੇ ਆਗੂ ਇਕੱਠੇ ਹੋ ਚੁੱਕੇ ਸਨ।
ਅਤੇ ਉਹਨਾਂ ਨੂੰ ਕਿਸੇ ਜਾਲ ਵਿੱਚ ਫਸਾਇਆ ਜਾ ਰਿਹਾ ਸੀ। ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਨੂੰ ਬਲੀ ਦੇ ਬੱਕਰੇ ਬਣਾ ਕੇ ਅੰਗਰੇਜ਼ਾਂ ਦੇ ਹੱਥ ਸੌਂਪ ਦਿੱਤਾ ਗਿਆ ਸੀ। ਦੁਸ਼ਮਣ ਖਿਲਾਫ਼ ਵੱਧ ਤੋਂ ਵੱਧ ਲਾਹਾ ਲੈਣ ਲਈ ਫੌਜ ਦੀ ਸੁਨਿਸ਼ਚਿਤ ਵੰਡ ਕਰਨ ਦੀ ਥਾਂ ਤੇ ਸਿੱਖ ਫੌਜ ਦੇ ਆਗੂਆਂ ਨੇ ਆਪਣੀ ਫੌਜ ਨੂੰ ਅਜਿਹੀਆਂ ਥਾਵਾਂ ਤੇ ਫਸਾਇਆ ਜਿੱਥੇ ਉਹ ਬਰਬਾਦ ਹੋ ਜਾਣ ਅਤੇ ਉਹ ਫੌਜ ਨੂੰ ਬਿਪਤਾ ਦੇ ਮੂੰਹ 'ਚ ਪਾ ਕੇ ਆਸਾਨੀ ਨਾਲ ਭੱਜ ਸਕਣ। ਇਹਨਾਂ ਸਾਰੀਆਂ ਗੱਲਾਂ ਤੋਂ ਸਿੱਖ ਫੌਜ ਦਾ ਆਪਣੇ ਆਗੂਆਂ ਪ੍ਰਤੀ ਸ਼ੱਕ ਲਗਾਤਾਰ ਪੱਕਾ ਹੁੰਦਾ ਗਿਆ। ਉਹ ਆਪਣੇ ਆਪ ਬਿਪਤਾ ਦੇ ਉਸ ਖੂਹ ਵਿੱਚੋਂ ਬਾਹਰ ਨਹੀਂ ਆ ਸਕਦੇ ਸਨ, ਜਿਸ ਖੂਹ ਵਿੱਚ ਉਹਨਾਂ ਨੂੰ ਧੱਕਾ ਦੇ ਦਿੱਤਾ ਗਿਆ ਸੀ। ਉਹਨਾਂ ਨੇ ਆਪਣੇ ਆਗੂਆਂ ਦੇ ਇਸ ਧੋਖੇ ਦਾ ਸਖਤ ਵਿਰੋਧ ਕੀਤਾ। ਇੰਨਾ ਕੁਝ ਤਾਂ ਉਹ ਕਰ ਹੀ ਸਕਦੇ ਸਨ। ਉਹਨਾਂ ਨੇ ਆਪਣੇ ਆਗੂਆਂ ਨੂੰ ਕਿਹਾ, ਸਾਨੂੰ ਪਤਾ ਹੈ ਕਿ ਤੁਸੀਂ ਦਰਬਾਰ ਨਾਲ ਰਲ ਕੇ ਸਾਨੂੰ ਇੱਕ ਸਾਜ਼ਿਸ਼ ਅਧੀਨ ਅੰਗਰੇਜ਼ਾਂ ਵਿਰੁੱਧ ਲੜਨ ਲਈ ਭੇਜਿਆ ਅਤੇ ਇੱਥੇ ਭੇਡਾਂ ਦੇ ਇੱਜੜ ਵਾਂਗ ਸਾਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ, ਤਾਂ ਕਿ ਉਹ ਜਦੋਂ ਮਰਜ਼ੀ ਆਉਣ ਅਤੇ ਸਾਨੂੰ ਹਲਾਲ ਕਰ ਦੇਣ। ਪਰ ਯਾਦ ਰੱਖਿਓ, ਅਜਿਹਾ ਕਰਕੇ ਤੁਸੀਂ ਆਪਣੀ ਕੌਮ ਦੀਆਂ ਨਜ਼ਰਾਂ ਵਿੱਚ ਨਾ ਸਿਰਫ ਗੱਦਾਰ ਸਾਬਤ ਹੋ ਰਹੇ ਹੋ, ਸਗੋਂ ਬੁੱਚੜ ਅਤੇ ਕਾਤਲ ਵੀ ਸਾਬਤ ਹੋ ਰਹੇ ਹੋ। ਤੁਸੀਂ ਇੱਕ ਅਜਿਹੀ ਫੌਜ ਨੂੰ ਸਮੁੱਚੇ ਰੂਪ ਵਿੱਚ ਖਤਮ ਕਰ ਦਿੱਤਾ, ਜਿਸ ਵਿੱਚ ਭਾਵੇਂ ਕੁਝ ਕਮਜ਼ੋਰੀਆਂ ਵੀ ਹਨ, ਜਿਸ ਨੇ ਕੁਝ ਜੁਰਮ ਵੀ ਕੀਤੇ ਹਨ, ਪਰ ਇਹ ਫੌਜ ਆਪਣੇ ਆਗੂਆਂ, ਆਪਣੀ ਕੌਮ ਅਤੇ ਆਪਣੇ ਦੇਸ਼ ਪ੍ਰਤੀ ਹਮੇਸ਼ਾ ਵਫ਼ਾਦਾਰ ਰਹੀ ਹੈ। ਅਸੀਂ ਤੁਹਾਨੂੰ ਉਹ ਦੰਡ ਦੇ ਸਕਦੇ ਹਾਂ ਜਿਸ ਦੇ ਤੁਸੀਂ ਹੱਕਦਾਰ ਹੋ, ਪਰ ਅਸੀਂ ਤੁਹਾਨੂੰ ਤੁਹਾਡੇ ਗੁਰੂ ਤੇ ਤੁਹਾਡੇ ਰੱਬ ਦੇ ਆਸਰੇ ਤੇ ਛੱਡਦੇ ਹਾਂ। ਉਹ ਆਪੇ ਤੁਹਾਨੂੰ ਸਜ਼ਾ ਦੇਣਗੇ। ਅਸੀਂ ਤੁਹਾਡੇ ਧੋਖਿਆਂ ਦੇ ਬਾਵਜੂਦ ਆਪਣੇ ਦੇਸ਼ ਅਤੇ ਆਪਣੀ ਕੌਮ ਲਈ ਜੋ ਵੀ ਕਰ ਸਕਦੇ ਹਾਂ, ਅਸੀਂ ਕੀਤਾ ਹੈ। ਅਜਿਹੀਆਂ ਲਾਹਨਤਾਂ ਸੁਣ ਕੇ ਕੁਝ ਆਗੂਆਂ ਨੇ ਸ਼ਰਮਿੰਦਗੀ ਜ਼ਰੂਰ ਮਹਿਸੂਸ ਕੀਤੀ, ਪਰ ਉਹਨਾਂ ਨੇ ਫੌਜ ਨੂੰ ਧੋਖਾ ਦੇਣ ਦਾ ਆਪਣਾ ਰਵੱਈਆ ਜਾਰੀ ਰੱਖਿਆ। ਇਹ ਤਾਂ ਦੱਸਿਆ ਜਾ ਚੁੱਕਾ ਹੈ ਕਿ ਖ਼ਾਲਸਾ ਫੌਜ ਨੂੰ ਤੇਜ਼ਾ ਸਿੰਘ ਦਾ ਵਤੀਰਾ ਵਧੇਰੇ ਸ਼ੱਕੀ ਅਤੇ ਸਾਜ਼ਿਸ਼ੀ ਜਾਪਿਆ। ਫਿਰੋਜ਼ ਸ਼ਾਹ ਦੇ ਸਥਾਨ ਤੇ ਉਸ ਦੁਆਰਾ ਥੱਕੀ ਹਾਰੀ ਬ੍ਰਿਟਿਸ਼ ਫੌਜ ਉੱਤੇ ਹਮਲਾ ਕਰਨ ਦੀ ਥਾਂ ਉੱਥੋਂ ਭੱਜ ਨਿਕਲਣ ਦਾ ਹੁਕਮ ਦੇਣਾ ਸੱਚਮੁੱਚ ਉਸ ਦੇ ਕਿਰਦਾਰ ਨੂੰ ਸ਼ੱਕੀ ਅਤੇ ਸਾਜ਼ਿਸ਼ੀ ਬਣਾਉਂਦਾ ਹੈ। ਬਾਈ ਦਸੰਬਰ ਦੀ ਸਵੇਰ ਵੇਲੇ ਉਸ ਦੁਆਰਾ ਬਿਨਾਂ ਕੋਈ ਫੌਜੀ ਕਾਰਵਾਈ ਕੀਤੇ ਫੌਜ ਨੂੰ ਲੈ ਕੇ ਨਿਕਲ ਜਾਣਾ ਕਿਸੇ ਡੂੰਘੀ ਸਾਜ਼ਿਸ਼ ਵੱਲ ਇਸ਼ਾਰਾ ਕਰਦਾ ਹੈ। ਉਸ ਨੇ ਫੌਜ ਨੂੰ ਭਗੌੜਾ ਬਣਾਉਣ ਲਈ ਇੱਕ ਹੋਰ ਫਾਰਮੂਲਾ ਵਰਤਿਆ। ਉਸ ਨੇ ਫੌਜ ਨੂੰ ਭਰਮਾਉਣ ਲਈ ਇਹ ਨਵਾਂ ਬਹਾਨਾ ਘੜਿਆ। ਉਸ ਨੇ ਫੌਜ ਵਿੱਚ ਇਹ ਅਫਵਾਹ ਫੈਲਾ ਦਿੱਤੀ ਕਿ ਜੇਕਰ ਉਹ ਦਰਿਆ ਵੱਲ ਨਹੀਂ ਭੱਜਦੇ ਤਾਂ ਬੇੜੀਆਂ ਦੇ ਪੁਲ ਉੱਪਰ ਅਤੇ ਉਸ ਸੇਧ ਵਿੱਚ ਦਰਿਆ ਦੀ ਸਮੁੱਚੀ ਲਾਈਨ ਉੱਪਰ ਅੰਗਰੇਜ਼ ਕਬਜ਼ਾ ਕਰ ਲੈਣਗੇ। ਜਦੋਂ ਉਹ ਫੌਜ ਇਸ ਤਰ੍ਹਾਂ ਦੀ ਨਿਰਾਸ਼ਾ ਫੈਲ ਫੈਲਾ ਰਿਹਾ ਸੀ ਤਾਂ ਰਣਜੀਤ ਸਿੰਘ ਵੇਲੇ ਦਾ ਇੱਕ ਬੁੱਢਾ ਸਿੱਖ ਘੋੜ ਸਵਾਰ ਉਸ ਕੋਲ ਆਇਆ। ਉਸ ਨੇ ਆਪਣੀ ਤਲਵਾਰ ਮਿਆਨੋਂ ਕੱਢੀ, ਜੈਕਾਰਾ ਲਾਇਆ ਅਤੇ ਧਮਕੀ ਦੇਣ ਦੇ ਅੰਦਾਜ਼ ਵਿੱਚ ਤੇਜ਼ਾ ਸਿੰਘ ਨੂੰ ਕੜਕ ਕੇ ਬੋਲਿਆ ਕਿ ਉਹ ਫੌਜ ਨੂੰ ਭੱਜਣ ਦਾ ਹੁਕਮ ਕਿਉਂ ਦੇ ਰਿਹਾ ਹੈ, ਹਮਲਾ ਕਰਨ ਦਾ ਹੁਕਮ ਕਿਉਂ ਨਹੀਂ ਦਿੰਦਾ। ਉਸ ਨੇ ਥੱਕੀ ਹਾਰੀ ਬ੍ਰਿਟਿਸ਼ ਫੌਜ ਵੱਲ ਇਸ਼ਾਰਾ ਕੀਤਾ, ਜੋ ਇੱਕ ਵੀ ਗੋਲੀ ਚਲਾਉਣ ਦੀ ਹਾਲਤ ਵਿੱਚ ਨਹੀਂ ਸੀ, ਅਤੇ ਪੁੱਛਿਆ ਕਿ ਇਸ ਥੱਕੀ ਹਾਰੀ ਫੌਜ ਤੋਂ ਕਾਹਦਾ ਡਰ ਹੈ? ਇਹ ਫੌਜ ਤਾਜ਼ਾ ਦਮ ਫੌਜ ਦਾ ਇੱਕ ਹੱਲਾ ਵੀ ਬਰਦਾਸ਼ਤ ਨਹੀਂ ਕਰ ਸਕੇਗੀ। ਇਸ ਬੁੱਢੇ ਘੋੜਸਵਾਰ ਦੀ ਫਿਟਕਾਰ ਦਾ ਵੀ ਤੇਜ਼ਾ ਸਿੰਘ 'ਤੇ ਕੋਈ ਅਸਰ ਨਾ ਹੋਇਆ। ਉਸ ਨੇ ਹੱਥ ਜੋੜ ਕੇ ਆਪਣੇ ਰੱਬ ਤੇ ਗੁਰੂ ਦੀ ਕਸਮ ਖਾ ਕੇ ਬੁੱਢੇ ਨੂੰ ਆਖਿਆ ਕਿ ਉਹ ਤਾਂ ਸਿੱਖ ਫੌਜ ਨੂੰ ਅੰਗਰੇਜ਼ਾਂ ਹੱਥੋਂ ਮਾਰੇ ਜਾਣ ਤੋਂ ਬਚਾਉਣਾ ਚਾਹੁੰਦਾ ਹੈ। ਫੌਜ ਨੂੰ ਭੱਜਣ ਦਾ ਆਦੇਸ਼ ਦੇਣ ਪਿੱਛੇ ਉਸਦਾ ਕੋਈ ਸਵਾਰਥੀ ਜਾਂ ਸਾਜ਼ਿਸ਼ੀ ਮਨੋਰਥ ਨਹੀਂ। ਪਰ ਬੁੱਢਾ ਆਦਮੀ ਹਾਲੇ ਵੀ ਇਸ ਗੱਲ 'ਤੇ ਅੜਿਆ ਹੋਇਆ ਸੀ ਕਿ ਜ਼ਰੂਰ ਕੋਈ ਸਾਜ਼ਿਸ਼ੀ ਖੇਡ ਖੇਡੀ ਜਾ ਰਹੀ ਹੈ। ਉਸ ਨੇ ਸਾਰੀ ਫੌਜ ਦੇ ਸਾਹਮਣੇ ਤੇਜ਼ਾ ਸਿੰਘ ਨੂੰ ਗੱਦਾਰ ਅਤੇ ਡਰਪੋਕ ਆਖਿਆ ਅਤੇ ਚੁੱਪਚਾਪ ਆਪਣੀ ਥਾਂ 'ਤੇ ਵਾਪਸ ਆ ਗਿਆ। ਫੌਜ ਨੂੰ ਭਾਵੇਂ ਆਪਣੇ ਆਗੂ ਉੱਪਰ ਸਾਜ਼ਿਸ਼ੀ ਹੋਣ ਦਾ ਸ਼ੱਕ ਪੈ ਚੁੱਕਾ ਸੀ, ਪਰ ਫੌਜ ਦੀ ਮਜਬੂਰੀ ਸੀ ਕਿ ਉਸ ਨੂੰ ਆਪਣੇ ਕਮਾਂਡਰ ਦਾ ਹੁਕਮ ਮੰਨਣਾ ਪੈਣਾ ਸੀ। ਕੋਈ ਹੋਰ ਉਹਨਾਂ ਦੀ ਅਗਵਾਈ ਲਈ ਅੱਗੇ ਨਹੀਂ ਆ ਰਿਹਾ ਸੀ ਅਤੇ ਆਗੂ ਵਿਹੂਣੇ ਵਿਹੂਣੇ ਉਹ ਕੁਝ ਵੀ ਨਹੀਂ ਕਰ ਸਕਦੇ ਸਨ। ਇਸ ਲਈ ਉਹ ਚੁੱਪਚਾਪ ਤੇਜ਼ਾ ਸਿੰਘ ਦੇ ਪਿੱਛੇ-ਪਿੱਛੇ ਦਰਿਆ ਦੇ ਪੱਤਣ ਵੱਲ ਹੋ ਤੁਰੇ ਅਤੇ ਦਰਿਆ ਪਾਰ ਕਰ ਗਏ। ਤੇਜ਼ਾ ਸਿੰਘ ਦੇ ਵਿਅਕਤੀਗਤ ਕਿਰਦਾਰ ਨੂੰ ਨੰਗਾ ਕਰਨ ਵਾਲੀ ਇੱਕ ਹੋਰ ਗੱਲ ਵੀ ਚਰਚਾ ਵਿੱਚ ਰਹੀ ਹੈ ਕਿ ਹਰੀਕੇ ਪੱਤਣ ਅਤੇ ਸਭਰਾਓਂ ਵਿੱਚ ਲੱਗੇ ਫੌਜੀ ਕੈਂਪਾਂ ਵਿੱਚ ਉਸਨੇ ਇਹ ਰਵਾਇਤ ਬਣਾ ਛੱਡੀ ਸੀ ਕਿ ਉਹ ਆਪਣਾ ਟਿਕਾਣਾ ਸਾਰੀ ਫੌਜ ਦੇ ਬਿਲਕੁਲ ਵਿਚਕਾਰ ਬਣਾਉਂਦਾ ਸੀ, ਤਾਂ ਕਿ ਉਸ ਉੱਪਰ ਕਿਸੇ ਬਾਹਰੀ ਸ਼ਕਤੀ ਵੱਲੋਂ ਹਮਲਾ ਨਾ ਹੋ ਸਕੇ। ਫੌਜ ਦੇ ਵਿਚਕਾਰ ਵੀ ਉਹ ਆਪਣੀ ਸੁਰੱਖਿਆ ਲਈ ਇੱਕ ਛੋਟਾ ਜਿਹਾ ਚੱਕਰਵਿਊਹ ਰਚ ਕੇ ਰੱਖਦਾ ਸੀ, ਤਾਂ ਕਿ ਕਿਸੇ ਖਤਰੇ ਵੇਲੇ ਭੱਜਣ ਵਿੱਚ ਆਸਾਨੀ ਰਹੇ। ਕਿਹਾ ਜਾਂਦਾ ਹੈ ਕਿ ਸਰਦਾਰ ਤੇਜ਼ਾ ਸਿੰਘ ਨੇ ਤੀਹਰੀ ਦੀਵਾਰ ਵਾਲਾ ਕਿਲ੍ਹਾ ਬਣਵਾਉਣਾ ਬਣਵਾਉਣਾ ਸੀ। ਉਸ ਨੂੰ ਇੱਕ ਜੋਤਸ਼ੀ ਨੇ ਕਿਹਾ ਸੀ, ਇਸ ਕਿਲ੍ਹੇ ਵਿੱਚ ਉਹ ਓਨਾ ਚਿਰ ਸੁਰੱਖਿਅਤ ਨਹੀਂ ਰਹਿ ਸਕਦਾ ਜਿੰਨਾ ਚਿਰ ਉਸ ਦੀ ਉਸ ਦੀਆਂ ਦੀਵਾਰਾਂ ਕੁਝ ਖਾਸ ਨਿਯਮਾਂ ਦੇ ਆਧਾਰ 'ਤੇ ਨਹੀਂ ਉਸਾਰਦਾ। ਇਹਨਾਂ ਨਿਯਮਾਂ ਬਾਰੇ ਉਹ ਗ੍ਰਹਿਆਂ ਦੀ ਦਿਸ਼ਾ ਦੇਖ ਕੇ ਜੋਤਿਸ਼ ਵਿੱਦਿਆ ਅਨੁਸਾਰ ਦੱਸੇਗਾ। ਕਿਹਾ ਜਾਂਦਾ ਹੈ ਕਿ ਇਸ ਕੰਮ ਲਈ ਕਾਫੀ ਸਾਰਾ ਇਨਾਮ ਲੈਣ ਤੋਂ ਬਾਅਦ ਉਹ ਉਸਾਰੀ ਦੇ ਨਿਯਮ ਦੱਸਣ ਲਈ ਤਿਆਰ ਹੋਇਆ। ਪੰਜ ਸੌ ਰੁਪਏ ਪੇਸ਼ਗੀ ਰਕਮ ਲੈਣ ਤੋਂ ਬਾਅਦ ਜੋਤਸ਼ੀ ਨੇ ਦੀਵਾਰਾਂ ਦੀ ਮਜ਼ਬੂਤੀ ਦੇ ਇਹ ਨਿਯਮ ਦੱਸੇ ਕਿ ਦੀਵਾਰ ਮੋਟਾਈ ਵਿੱਚ ਤੇਤੀ ਤਿੰਨ ਸੌ ਤੇਤੀ ਲੰਮੇ ਚੌਲਾਂ ਦੇ ਦਾਣਿਆਂ ਦੀ ਮੋਟਾਈ ਦੇ ਬਰਾਬਰ ਹੋਣੀ ਚਾਹੀਦੀ ਹੈ, ਜੋ ਤਕਰੀਬਨ ਸਵਾ ਤਿੰਨ ਅੰਗਰੇਜ਼ੀ ਗਜ਼ ਬਣਦਾ ਹੈ, ਜਦੋਂ ਕਿ ਵਿਚਲਾ ਏਰੀਆ ਜਿਸ ਵਿੱਚ ਦੀ ਤੇਜ਼ਾ ਸਿੰਘ ਲੋੜ ਪੈਣ 'ਤੇ ਭੱਜਣਾ ਚਾਹੁੰਦਾ ਸੀ, ਗੋਲਾਈਦਾਰ ਹੋਣਾ ਚਾਹੀਦਾ ਸੀ, ਜਿਸ ਦਾ ਵਿਆਸ ਤੇਜ਼ਾ ਸਿੰਘ ਦੇ ਆਪਣੇ ਨਾਪ ਨਾਲੋਂ ਸਾਢੇ ਤੇਰ੍ਹਾਂ ਗੁਣਾ ਹੋਰ ਚਾਹੀਦਾ ਹੈ। ਰਿਪੋਰਟਾਂ ਦੱਸਦੀਆਂ ਹਨ ਕਿ ਤੇਜ਼ਾ ਸਿੰਘ ਆਪਣੇ ਛੋਟੇ ਕਿਲ੍ਹੇ, ਗੜ੍ਹੀ ਦੀ ਉਸਾਰੀ ਦੀਆਂ ਸਕੀਮਾਂ ਜਿਹੇ ਬਕਾ ਬੇਕਾਰ ਕੰਮਾਂ ਵਿੱਚ ਲੱਗਾ ਰਹਿੰਦਾ ਸੀ। ਜ਼ਮੀਨ ਨੂੰ ਪੱਧਰਾ ਕਰਨ ਦੇ ਕੰਮ 'ਤੇ ਫੌਜ ਨੂੰ ਲਾਈ ਰੱਖਦਾ ਸੀ। ਇਸ ਦੌਰਾਨ ਉਸ ਨੇ ਕੰਮ ਦਾ ਨਿਰੀਖਣ ਕਰਨ ਲਈ ਇੱਕ ਯੂਰਪੀਅਨ ਇੰਜੀਨੀਅਰ ਨੂੰ ਕੈਂਪ ਵਿੱਚ ਬੁਲਾਇਆ।
ਉਸ ਨੇ ਵੇਖਿਆ ਕਿ ਤੇਜ਼ਾ ਸਿੰਘ ਨੇ ਤਾਂ ਬਹੁਤ ਵੱਡਾ ਤੇ ਖਿਲਾਰੇ ਵਾਲਾ ਕੰਮ ਵਿੱਢ ਰੱਖਿਆ ਸੀ। ਉਸ ਨੇ ਅੰਗਰੇਜ਼ੀ ਢੰਗ ਦਾ ਨਕਸ਼ਾ ਬਣਾ ਕੇ ਦਿੱਤਾ ਅਤੇ ਤੇਜ਼ਾ ਸਿੰਘ ਨੂੰ ਬੜੀ ਮੁਸ਼ਕਲ ਨਾਲ ਇਸ ਗੱਲ ਲਈ ਰਾਜ਼ੀ ਕੀਤਾ ਕਿ ਜੰਗੀ ਮੁਹਾਜ਼ 'ਤੇ ਇੰਨਾ ਖਿਲਾਰੇ ਤੇ ਮੁਸ਼ੱਕਤ ਵਾਲਾ ਕੰਮ ਕਰਨਾ ਕੋਈ ਸਿਆਣਪ ਵਾਲੀ ਗੱਲ ਨਹੀਂ। ਨਾਲੇ ਜੇ ਬੰਦੇ ਨੇ ਭੱਜਣਾ ਹੀ ਹੋਵੇ, ਉਸ ਲਈ ਕਿੱਲਿਆਂ ਦੀ ਨਹੀਂ, ਸਿਤਾਰਿਆਂ ਦੀ ਲੋੜ ਹੁੰਦੀ ਹੈ। ਉਸ ਦੀਆਂ ਗੱਲਾਂ ਨੇ ਸਰਦਾਰ ਦੇ ਮਨ 'ਤੇ ਸਪੱਸ਼ਟ ਰੂਪ ਵਿੱਚ ਪ੍ਰਭਾਵ ਪਾਇਆ। ਉਹ ਸਰਦਾਰ ਨੂੰ ਇਹ ਗੱਲ ਜਚਾਉਣ ਵਿੱਚ ਸਫਲ ਰਿਹਾ ਕਿ ਸਿਰਫ ਉਸ ਦੀ ਸਲਾਹ 'ਤੇ ਚੱਲ ਕੇ ਹੀ ਉਹ ਸੁਰੱਖਿਅਤ ਰਹਿ ਸਕਦਾ ਹੈ। ਇਹ ਰਿਪੋਰਟ ਵੀ ਮਿਲਦੀ ਹੈ ਕਿ ਜਦੋਂ ਸਰਦਾਰ ਤੇਜ਼ਾ ਸਿੰਘ ਨੂੰ ਅੰਗਰੇਜ਼ਾਂ ਦੁਆਰਾ ਹਮਲਾ ਕੀਤੇ ਜਾਣ ਦੀ ਪਹਿਲੀ ਸੂਚਨਾ ਮਿਲੀ ਤਾਂ ਆਪਣੇ ਚੋਣਵੇਂ ਅਤੇ ਵਫ਼ਾਦਾਰ ਪੰਜਾਹ ਘੋੜਸਵਾਰਾਂ ਨੂੰ ਘਾਟ ਦੀ ਰਖਵਾਲੀ ਲਈ ਅਤੇ ਬੇੜੀਆਂ ਦੇ ਪੁਲ ਦੀ ਰਖਵਾਲੀ ਲਈ ਭੇਜਿਆ। ਬੇੜੀਆਂ ਦਾ ਪੁਲ ਕੈਂਪ ਦੇ ਪਿਛਲੇ ਪਾਸੇ ਬਿਲਕੁਲ ਨੇੜੇ ਹੀ ਸੀ। ਇਸ ਲਈ ਉਸਨੇ ਲੋੜ ਪੈਣ 'ਤੇ ਆਪਣੇ ਵਾਪਸ ਭੱਜਣ ਦਾ ਪੂਰਾ ਇੰਤਜ਼ਾਮ ਕਰ ਰੱਖਿਆ ਸੀ। ਜਦੋਂ ਜੰਗ ਦੇ ਬੱਦਲ ਸਿਰ 'ਤੇ ਮੰਡਰਾ ਰਹੇ ਸਨ, ਉਦੋਂ ਫੌਜ ਦਾ ਕਮਾਂਡਰ ਆਪਣੇ ਕਿਲ੍ਹੇ ਵਿੱਚ ਲੁਕਿਆ ਬੈਠਾ ਸੀ ਅਤੇ ਇਸ ਤਾਕ ਵਿੱਚ ਸੀ ਕਿ ਜਦੋਂ ਮੌਕਾ ਮਿਲੇ ਅਤੇ ਕਦੋਂ ਉਹ ਭੱਜ ਕੇ ਬੇੜੀਆਂ ਦਾ ਪੁਲ ਪਾਰ ਕਰ ਲਵੇ ਅਤੇ ਫਰਾਰ ਹੋ ਜਾਵੇ। ਜਦੋਂ ਉਹ ਆਪਣੇ ਕਿਲ੍ਹੇ ਵਿੱਚ ਬੈਠਾ ਅਜਿਹਾ ਕੁਝ ਸੋਚ ਰਿਹਾ ਸੀ, ਐਨ ਉਸ ਵੇਲੇ ਕੁਝ ਘੋੜਸਵਾਰ ਉਸ ਕੋਲ ਆਏ ਅਤੇ ਮੰਗ ਕੀਤੀ ਕਿ ਸਰਦਾਰ ਬਾਹਰ ਆ ਕੇ ਉਸ ਥਾਂ ਦਾ ਜਾਇਜ਼ਾ ਲਵੇ ਜਿੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਦੀਆਂ ਫੌਜਾਂ ਬੜੀ ਤੇਜ਼ੀ ਨਾਲ ਆ ਕੇ ਇਕੱਠੀਆਂ ਹੋ ਰਹੀਆਂ ਹਨ। ਉਹਨਾਂ ਦੇ ਆਖਣ ਦਾ ਮਤਲਬ ਇਹ ਸੀ ਕਿ ਜੇਕਰ ਕਮਾਂਡਰ ਖੁਦ ਫੌਜ ਦੇ ਦਰਮਿਆਨ ਹੋਵੇਗਾ ਤਾਂ ਫੌਜ ਦਾ ਹੌਸਲਾ ਹੋਰ ਵੀ ਵੱਧ ਜਾਵੇਗਾ। ਤੇਜ਼ਾ ਸਿੰਘ ਨੇ ਉਹਨਾਂ ਘੋੜਸਵਾਰਾਂ ਹੱਥ ਸ਼ਾਮ ਸਿੰਘ ਅਟਾਰੀ ਵਾਲਾ ਲਈ ਇੱਕ ਇਹ ਸੁਨੇਹਾ ਭੇਜ ਦਿੱਤਾ ਕਿ ਉਹ ਹਾਲੇ ਜਿੰਨਾ ਵੀ ਸੰਭਵ ਹੋ ਸਕੇ ਦਰਿਆ ਤੋਂ ਦੂਰ ਹੀ ਰਹੇ। ਪੁਲ ਦੀ ਸੁਰੱਖਿਆ ਦੀ ਜਾਂਚ ਤੋਂ ਬਾਅਦ ਉਹ ਖੁਦ ਆ ਕੇ ਉਸ ਨਾਲ ਪੂਰਾ ਸਹਿਯੋਗ ਕਰੇਗਾ। ਥੋੜ੍ਹੀ ਦੇਰ ਬਾਅਦ ਉਹ ਬਾਹਰ ਆਇਆ, ਪੁਲ ਪਾਰ ਕੀਤਾ ਤੇ ਸ਼ਾਮ ਸਿੰਘ ਅਟਾਰੀ ਨੂੰ ਮਿਲਿਆ, ਜੋ ਆਪਣੇ ਘੋੜਸਵਾਰਾਂ ਨਾਲ ਉਸਦੀ ਉਡੀਕ ਕਰ ਰਿਹਾ ਸੀ। ਸਭਰਾਵਾਂ ਦਾ ਯੁੱਧ ਹੋਇਆ, ਪਰ ਇਸ ਯੁੱਧ ਵਿੱਚ ਵਿੱਚੋਂ ਤੇਜ਼ਾ ਸਿੰਘ ਫਿਰ ਫਰਾਰ ਹੋ ਗਿਆ। ਬੇੜੀਆਂ ਦਾ ਪੁਲ ਪਾਰ ਕਰਨ ਤੋਂ ਬਾਅਦ ਉਸਨੇ ਇੱਕ ਹੋਰ ਭਿਆਨਕ ਕਦਮ ਚੁੱਕਿਆ। ਉਸਨੇ ਅੱਠ ਦਸ ਤੋਪਾਂ ਦਾ ਮੂੰਹ ਬੇੜੀਆਂ ਦੇ ਪੁਲ ਵੱਲ ਕਰਵਾਇਆ, ਜਿਵੇਂ ਉਹ ਪੁਲ ਨੂੰ ਟੁਕੜੇ-ਟੁਕੜੇ ਕਰਨਾ ਚਾਹੁੰਦਾ ਹੋਵੇ, ਜਿਵੇਂ ਉਹ ਬਾਕੀ ਫੌਜ ਲਈ ਭੱਜਣ ਦਾ ਕੋਈ ਰਾਹ ਨਾ ਛੱਡਣਾ ਚਾਹੁੰਦਾ ਹੋਵੇ। ਇਹ ਵੇਖ ਕੇ ਭੱਜ ਰਹੀ ਫੌਜ ਵਿੱਚ ਹਾਹਾਕਾਰ ਮੱਚ ਗਈ। ਤੇਜ਼ਾ ਸਿੰਘ ਨੇ ਤੋਪਚੀਆਂ ਨੂੰ ਇਸ਼ਾਰਾ ਕੀਤਾ ਤੇ ਬੇੜੀਆਂ ਦਾ ਪੁਲ ਰੂੰ ਦੇ ਫੰਬਿਆਂ ਵਾਂਗ ਉੱਡ ਗਿਆ। ਫੌਜ ਵਿੱਚ ਬੇਤਹਾਸ਼ਾ ਹੜਬੜੀ ਮੱਚ ਗਈ। ਕੁਝ ਥੱਲੇ ਆ ਕੇ ਕੁਚਲੇ ਗਏ, ਕੁਝ ਦਰਿਆ 'ਚ ਰੁੜ੍ਹ ਗਏ, ਕੁਝ ਥੋੜ੍ਹੇ ਹੋਣਗੇ ਜੋ ਦਰਿਆ ਪਾਰ ਕਰ ਸਕੇ। ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਤੇਜ਼ਾ ਸਿੰਘ ਪੁਲ ਨਾ ਉਡਾਉਂਦਾ, ਫਿਰ ਵੀ ਫੌਜ ਲਈ ਇਹ ਪੁਲ ਪਾਰ ਕਰਨਾ ਮੁਸ਼ਕਲ ਸੀ। ਤੇਜ਼ਾ ਸਿੰਘ ਨੇ ਬੇੜੀਆਂ ਨੂੰ ਆਪਸ ਵਿੱਚ ਜੋੜਨ ਵਾਲੀਆਂ ਰੱਸੀਆਂ ਇੰਨੀਆਂ ਢਿੱਲੀਆਂ ਕਰਵਾ ਦਿੱਤੀਆਂ ਸਨ ਕਿ ਪੁਲ ਕਿਸੇ ਵੇਲੇ ਵੀ ਬਿਖਰ ਸਕਦਾ ਸੀ। ਇਹਨਾਂ ਕਹਾਣੀਆਂ ਦੇ ਪਿਛੋਕੜ ਵਿੱਚ ਸ਼ਾਇਦ ਕੋਈ ਹੋਰ ਰਹੱਸ ਵੀ ਛੁਪਿਆ ਹੋਇਆ ਸੀ, ਜਿਸ ਕਰਕੇ ਉਹ ਸਿੱਖ ਫੌਜ 'ਤੇ ਭੋਰਾ ਵੀ ਯਕੀਨ ਨਹੀਂ ਕਰਦਾ ਸੀ ਅਤੇ ਹਰ ਹਾਲਤ ਵਿੱਚ ਫੌਜ ਦਾ ਬੇੜਾ ਗਰਕ ਕਰਨ 'ਤੇ ਤੁਲਿਆ ਹੋਇਆ ਸੀ।
ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਤੁਸੀਂ ਪੜ੍ਹਿਆ ਸੁਣਿਆ ਕਿ ਕਿੱਦਾਂ ਲਾਲ ਸਿੰਘ ਵਜ਼ੀਰ ਅਤੇ ਤੇਜ਼ਾ ਸਿੰਘ ਸੈਨਾਪਤੀ ਵੱਲੋਂ ਫੌਜ ਸਿੱਖ ਰਾਜ ਦਾ ਬੇੜਾ ਗਰਕ ਕਰ ਦਿੱਤਾ ਗਿਆ। ਕਿੱਦਾਂ ਅੰਗਰੇਜ਼ਾਂ ਨੂੰ ਉਹਨੇ ਅੰਗਰੇਜ਼ਾਂ ਤੋਂ ਭੱਜਿਆ, ਡਰਦਾ ਭੱਜਦਾ ਫਿਰਦਾ ਰਿਹਾ ਔਰ ਅੰਗਰੇਜ਼ਾਂ ਨਾਲ ਰਲਿਆ ਹੋਇਆ ਸੀ। ਸਿੱਖ ਫੌਜ ਦੀ ਵਾਪਸੀ ਦੀ ਜੋ ਮਿਆਦ ਸੀ, ਜੋ ਬੇੜੀਆਂ ਵਾਲਾ ਪੁਲ ਸੀ, ਉਹ ਵੀ ਤੋਪਾਂ ਨਾਲ ਉਡਾ ਦਿੱਤਾ ਗਿਆ। ਲਓ ਜੀ, ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਈਆਂ ਹੋਣਗੀਆਂ। ਨਾਦਾਨ ਸਿੰਘ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਸਹੀ ਇਤਿਹਾਸ ਸੁਣਨ ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।